ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੋਰ ਸੁਣਾਓ ਤੁਹਾਡਾ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਅ, ਅਸੀਂ ਸਾਰੇ ਠੀਕ ਠਾਕ ਆ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਜੀ ਮੰਥ ਦਾ ਬਰਥਡੇ ਤੇ ਥੋੜਾ ਜਿਹਾ ਅਲੱਗ ਸੋਚਿਆ ਵਾ ਵੀ ਅੱਗੇ ਹਰ ਸਾਲ ਆਪਾਂ ਘਰ ਬੈਠ ਕੇ ਸੈਲੀਬ੍ਰੇਟ ਕਰ ਲੈਂਦੇ ਆ ਟੀਮ ਦੇ ਨਾਲ। ਤੇ ਇਸ ਵਾਰ ਸਾਡਾ ਨਾ ਥੋੜਾ ਜਿਹਾ ਮਨ ਹੈਗਾ ਵਾ ਕਿ ਸਿਮਰਨ ਕੋ ਜਾਇਆ ਜਾਏ। ਤੁਹਾਨੂੰ ਪਤਾ ਹੀ ਸਾਰਿਆਂ ਨੂੰ ਸਿਮਰਨ ਬਾਰੇ ਜੋ ਬੱਚੇ ਸਾਨੂੰ ਮਿਲੇ ਆ ਤੇ ਕਵਲ ਭਾਜੀ ਹੁਣੀ, ਵਿੱਕੀ ਭਾਜੀ ਹੁਣੀ ਉਹ ਉਹਨਾਂ ਦੀ ਕੇਅਰ ਕਰ ਰਹੇ ਆ। ਜੋ ਵੀ ਕਰ ਸਕਦੇ ਆ ਆਪਣੇ ਵੱਲੋਂ ਸਾਰਾ ਕੁਝ ਜਿੰਨੀ ਵੀ ਹੈਲਪ ਕਰ ਸਕਦੇ ਉਹ ਕਰ ਰਹੇ ਆ ਤੇ ਸਾਡੇ ਕੋਲ ਉਹਦਾ ਜਾਇਆ ਹੀ ਨਹੀਂ ਗਿਆ। ਕਈ ਵਾਰ ਉਹਨਾਂ ਨੇ ਕੋਸ਼ਿਸ਼ ਕੀਤੀ ਸਾਨੂੰ ਨਾਲ ਲੈ ਕੇ ਜਾਣ ਦੀ, ਪਰ ਕੋਈ ਨਾ ਕੋਈ ਕੰਮ ਸਾਨੂੰ ਪੈ ਜਾਂਦਾ ਰਿਹਾ ਵਾ। ਤੇ ਹੁਣ ਇੱਕ ਬਹਾਨਾ ਵੀ ਬਣਿਆ ਸੀ ਵੀ ਚਲੋ ਜੇ ਵੱਡੇ ਮਨ ਤਾਂ ਆਇਆ ਵਾ ਤੇ ਇਹਨੂੰ ਵੀ ਅਸੀਂ ਪੁੱਛਿਆ ਤੇ ਇਹ ਕਹਿੰਦੀ ਚਲੋ ਉੱਥੇ ਚੱਲਦੇ ਆ ਨਾ ਉਹਨਾਂ ਕੋਲ।
ਘਰ ਤੇ ਹਰ ਵਾਰੀ ਸੈਲੀਬ੍ਰੇਟ ਕਰੀਦਾ ਹੈ।
ਹਾਂਜੀ।
ਚਲੋ ਉਹਨਾਂ ਕੋਲ ਜੀ ਕੀਤਾ ਵੀ ਬੱਚਿਆਂ ਕੋਲ ਜਾ ਕੇ ਇਹ ਖੁਸ਼ੀ ਅਸੀਂ ਉੱਥੇ ਇਕੱਠੇ ਇੰਜੋਏ ਕਰੀਏ।
ਹਾਂ ਕਿਉਂਕਿ ਛੋਟੀਆਂ ਛੋਟੀਆਂ ਖੁਸ਼ੀਆਂ ਹੁੰਦੀਆਂ ਵੀ ਚਲੋ ਉਹਨਾਂ ਦੇ ਨਾਲ ਆਪਾਂ ਜਾ ਕੇ ਬੈਠਾਂ ਬੈਠਾਂਗੇ, ਨਾਲੇ ਮਿਲ ਲਾਂਗੇ, ਨਾਲੇ ਇਸੇ ਬਹਾਨੇ ਜਿਹੜਾ ਵਾ ਥੋੜਾ ਜਿਹਾ ਖੁਸ਼ੀ ਹੋ ਜੂਗੀ ਉੱਥੇ ਵੀ ਜਾ ਕੇ। ਤੇ ਤਾਂ ਕਰਕੇ ਅੱਜ ਇਰਾਦਾ ਬਣਾਇਆ ਵੀ ਉੱਥੇ ਚੱਲਦੇ ਆ, ਨਾਲੇ ਕੁਛ ਨਾ ਕੁਛ ਆਪਾਂ ਆਪਣੇ ਵੱਲੋਂ ਵੀ ਲੈ ਕੇ ਜਾਵਾਂਗੇ। ਅਹ ਸਾਰੇ ਥੋੜਾ ਥੋੜਾ ਕਰ ਰਹੇ ਆ ਅਹ ਭੈਣ ਭਰਾ, ਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਅਸੀਂ ਜੇ ਟੀਮ ਦੇ ਨਾਲ ਜੁੜੇ ਆ ਤੇ ਜੋ ਟੀਮ ਸਾਨੂੰ ਸਾਡੇ ਨਾਲ ਟੀਮ ਨਾਲ ਜਿੱਦਾਂ ਦੀ ਸੋਚ ਉਹਨਾਂ ਦੀ ਉਵੇਂ ਦੀ ਸੋਚ ਸਾਡੀ ਆ, ਤੇ ਆਪਣੇ ਵੱਲੋਂ ਕੁਛ ਨਾ ਕੁਛ ਜਿੱਦਾਂ ਵੀ ਸਾਨੂੰ ਅਹ ਸਹੀ ਲੱਗੂਗਾ ਜਾਂ ਜਿਹੜੀ ਚੀਜ਼ ਉਹਨਾਂ ਨੂੰ ਜ਼ਰੂਰਤ ਹੋਊਗੀ ਉਹ ਚੀਜ਼ ਆਪਾਂ ਲੈ ਕੇ ਜਾਣੀ ਹੈ। ਤੇ ਬਾਕੀ ਕਵਲ ਭਾਜੀ ਹੁਣੀ ਤਿਆਰ ਹੋ ਰਹੇ ਸੀ ਤੇ ਉਹਨਾਂ ਨੇ ਦੂਸਰੀ ਗੱਡੀ 'ਚ ਜਾਣਾ ਵਾ ਤੇ ਆਪਾਂ ਦੂਸਰੀ ਗੱਡੀ 'ਚ ਉਹਨਾਂ ਵਾਲੀ 'ਚ। ਤੇ ਚੱਲੀਏ ਹੁਣ ਆਪਾਂ?
ਹਾਂਜੀ ਚਲੋ।
ਚੱਲਦੇ ਹਾਂ, ਜਾ ਕੇ ਦੇਖਦੇ ਹਾਂ ਆਪਣੇ ਲੋਕਲ ਮਾਰਕੀਟ 'ਚ ਵੀ ਕੀ ਅਹ,
ਮੇਰਾ ਇਰਾਦਾ ਹੈ ਵੀ ਉਹਨਾਂ ਦੇ ਸ- ਸੂਟ ਲੈ ਜਾਈਏ ਹਨਾ। ਡਰੈਸ ਲੈ ਜਾਈਏ ਆਹ ਬੱਚਿਆਂ ਵਾਸਤੇ ਕੱਪੜੇ ਲੈ ਜਾਈਏ।
ਆ ਤੁਹਾਨੂੰ ਪਤਾ ਹੀ ਹੈ ਵੀ ਕੀ ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈਗੀ ਆ ਤੇ ਉਹ ਚੀਜ਼ ਆਪਾਂ ਲੈ ਲੈਣੀ ਆ।
ਅੱਗੇ ਜਾ ਕੇ ਵੇਖਾਂਗੇ ਉੱਥੇ ਕੀ ਸਲਾਹ ਬਣਦੀ ਆ ਹਾਂਜੀ।
ਹਾਂਜੀ ਉੱਥੇ ਜਾ ਕੇ ਸਲਾਹ ਦੱਸਦੇ ਆ ਵੀ ਕੀ ਬਣਦੀ ਹੈ ਸਲਾਹ ਤੇ
ਨਾਲੇ ਉਹਨਾਂ ਨੂੰ ਜ਼ਿਆਦਾ ਪਤਾ ਕਿਉਂਕਿ ਉਹ ਆਉਂਦੇ ਜਾਂਦੇ ਰਹਿੰਦੇ ਆ ਨਾ ਵੀ ਕਿਸ ਚੀਜ਼ ਦੀ ਲੋੜ ਆ ਕਿਸ ਦੀ ਨਹੀਂ ਲੋੜ, ਤੇ ਸੰਦੀਪ ਦੀਦੀ ਉਹਨਾਂ ਨੂੰ ਜ਼ਿਆਦਾ ਪਤਾ ਹੈ ਤੇ ਉਹਨਾਂ ਨੂੰ ਪੁੱਛਾਂਗੇ ਤੇ ਫਿਰ ਉਹਨਾਂ ਨੂੰ ਨਾਲ ਲੈ ਕੇ ਅਸੀਂ ਖਰੀਦਦਾਰੀ ਕਰਾਂਗੇ।
ਹਾਂਜੀ
ਸਾਨੂੰ ਤੇ ਉਹਨਾਂ ਦੀ ਉਹ ਵੀ ਨਹੀਂ ਪਤਾ ਇਹਨਾਂ ਸਾਈਜ਼ ਵੀ ਨਹੀਂ ਪਤਾ ਵੀ ਕੀ ਸਾਈਜ਼ ਦੇ ਆ ਕੱਪੜੇ ਹੋਣੇ, ਤੇ ਚਲੋ ਜੋ ਵੀ ਉਹ ਕਹਿਣਗੇ ਤੇ ਅਸੀਂ ਉਹ ਲਵਾਂਗੇ।
ਸਾਈਜ਼ ਸਾਈਜ਼ ਹੀ ਨਹੀਂ ਪਤਾ ਹੈਗੀ ਤੇ ਮਨ ਬੜਾ ਕਰਦਾ ਸੀ ਮਿਲਣ ਨੂੰ ਅਹ ਜਦੋਂ ਦਾ ਸਾਨੂੰ ਇਹਨਾਂ ਬਾਰੇ ਪਤਾ ਲੱਗਾ ਵਾ, ਇੱਥੇ ਵੀਡੀਓ ਸ਼ੂਟ ਹੋ ਰਹੀ ਸੀ ਤੇ ਅਹ ਆਪਾਂ ਸੀਨ ਕਰ ਰਹੇ ਮੈਂ ਤੇ ਜੀਤਾ, ਤੇ ਪ੍ਰੀਤੀ ਕਹਿੰਦੀ ਵੀ ਤੁਸੀਂ ਜਲਦੀ ਆਪਣਾ ਸ਼ੂਟ ਕੰਪਲੀਟ ਕਰੋ ਤੇ ਫਿਰ ਤੁਹਾਨੂੰ ਕੋਈ ਗੱਲ ਦੱਸਣੀ ਆ ਆਪਾਂ। ਤੇ ਜਿੱਦਾਂ ਹੀ ਉਹਨੇ ਗੱਲ ਦੱਸੀ ਆਪਾਂ ਤੇ ਅਹ, ਦਿਲ 'ਚ ਹਰ ਇੱਕ ਦੇ ਨੂੰ ਇਦਾਂ ਹੀ ਹੋਇਆ ਹਨਾ ਵੀ ਕਿਵੇਂ ਦੀ ਉਹਨਾਂ ਦੀ ਕੰਡੀਸ਼ਨ ਹੈਗੀ ਹਨਾ ਜਾਂ ਕਿਵੇਂ ਉਹ ਇਕੱਲੇ ਰਹਿ ਰਹੇ ਆ। ਤੁਸੀਂ ਸਾਰਿਆਂ ਨੂੰ ਗੱਲ ਸੁਣੀ ਆ ਤੇ ਸੇਮ ਸਾਨੂੰ ਫੀਲ ਹੋਇਆ ਜਿੱਦਾਂ ਸਾਰਿਆਂ ਨੂੰ ਫੀਲ ਹੋਇਆ ਵੀ ਕਿਵੇਂ ਛੋਟੇ ਛੋਟੇ ਬੱਚੇ ਆ ਹਨਾ, ਤੇ ਤਾਂ ਕਰਕੇ ਅਸੀਂ ਆਖਿਆ ਵੀ ਚਲੋ ਨਾਲੇ ਮਿਲ ਕੇ ਆਉਂਦੇ ਆ। ਮਿਲਿਆ ਹੀ ਨਹੀਂ ਗਿਆ, ਕਿੰਨਾ ਟਾਈਮ ਹੋ ਗਿਆ ਵਾ। ਤੇ ਅੱਜ ਹਾਂ ਬਹੁਤ ਸਿਆਣੀ ਬੱਚੀ ਆ ਉਹ ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਚੱਲ ਰਹੀ ਆ ਨਹੀਂ ਤੇ ਤੁਹਾਨੂੰ ਪਤਾ ਹੀ ਅੱਜ ਕੱਲ ਕੋਈ ਕਿਸੇ ਦਾ ਨਹੀਂ ਕਰਦਾ ਤੇ ਚਲੋ ਚਲੀਏ ਫਿਰ ਹਾਂ, ਚੱਲਦੇ ਆ ਤੇ ਉੱਥੇ ਜਾ ਕੇ ਜਿਵੇਂ ਜਿਵੇਂ ਵੀ ਅੱਗੇ ਸੈਲੀਬ੍ਰੇਟ ਕਰਦੇ ਆ ਆਪਾਂ ਜਾਂ ਮਿਲਦੇ ਆ ਆਪਾਂ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਵੀ ਕਿਵੇਂ ਦਾ ਉੱਥੇ ਚੱਲਦਾ ਸਭ ਕੁਝ।
ਬੜੀ ਹਿੰਮਤ ਵਾਲੀ ਕੁੜੀ ਆ ਉਹ ਜਿਹੜੀ ਛੋਟੇ ਆਪਣੇ ਭੈਣ ਭਰਾਵਾਂ ਨੂੰ ਪਾਲਣ ਡਈ ਆ। ਹਾਂਜੀ ਹਾਂਜੀ ਚਲੋ ਚੱਲਦੇ ਆ।
ਚਲੋ ਜੀ ਚਲੀਏ ਫਿਰ।
ਚਲੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨੇਵੀ ਬਲੂ ਲੈ ਗਈ ਠੀਕ ਹੈ।
ਕੀ ਖਰੀਦਿਆ ਜਾ ਰਿਹਾ
ਭਾਬੀ ਕੋਲ ਮੈਂ ਸਤਿ ਸ਼੍ਰੀ ਅਕਾਲ ਬੁਲਾ ਰਹੀ ਹਾਂ ਕਿਉਂਕਿ ਭਾਬੀ ਜੀ ਬਿਜ਼ੀ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਇੱਕ ਥੱਲੇ ਦੀ ਨਾ ਉਹ ਦੇ ਦਿਓ ਵਾਈਟ ਅੰਡਰ ਸ਼ਰਟ ਹਾਂਜੀ ਹਾਂਜੀ।
ਤੇ ਅਸੀਂ ਖਰੀਦਣ ਦੇ ਆ ਸਿਮਰਨ ਘਰ ਚੱਲੇ ਆ ਨਾ ਤੇ ਉਹਨਾਂ ਵਾਸਤੇ ਅਸੀਂ ਡਰੈਸ ਖਰੀਦਣ ਦੇ ਆ ਬੱਚਿਆਂ ਵਾਸਤੇ। ਤਿੰਨੋਂ ਵਾਸਤੇ ਵੀ ਇੱਕ ਇੱਕ ਲੈ ਲਈਏ ਅਸੀਂ ਹਾਂ।
ਤਿੰਨਾਂ ਭੈਣਾਂ ਭਰਾਵਾਂ ਵਾਸਤੇ ਸੋਨੂ ਵੀਰ ਹੁਣਾਂ ਵੱਲੋਂ ਗਿਫਟ
ਇਹ ਇਹ ਕਿਹਦੇ ਕਿਹਦੇ ਵਾਸਤੇ ਹਾਲ ਜੀ?
ਆ
ਆ ਜਿਹੜੀ ਛੋਟੀ ਹੈ
ਆ ਉਹਨਾਂ ਦੀ ਮਚਕਾਰ ਲਈ ਉਹਦੀ ਭੈਣ ਜਿਹੜੀ ਆ।
ਛੋਟੇ ਜਿਹੇ ਹਰਮਨ।
ਹਰਮਨ ਹਰਮਨ।
ਹਰਮਨ
ਸਾਡਾ ਨਾ ਟਾਈਮ ਹੀ ਨਹੀਂ ਲੱਗਣ ਡਿਆ ਮੈਂ ਅਸੀਂ ਵੀ ਖਰੀਦ ਕੇ ਦੇਣੇ ਸੀਗੇ ਪਰ ਟਾਈਮ ਹੀ ਨਹੀਂ ਲੱਗਾ। ਚੱਲ ਅਸੀਂ ਕਿਹਾ ਇਸੇ ਬਹਾਨੇ ਤੁਸੀਂ ਖਰੀਦ ਲਓ ਹਨਾ।
ਆ ਚਲੋ ਕੋਈ ਗੱਲ ਨਹੀਂ।
ਕੋਈ ਜਾਣਾ ਕੋਈ ਚੀਜ਼ ਦੇ ਦੇ ਕੋਈ ਜਾਣਾ ਜਿੰਨਾ ਕਰਕੇ ਉਹਨਾਂ ਦਾ ਕੰਮ ਸਰਕਲ ਚੱਲੀ ਜਾਵੇ।
ਹਾਂਜੀ ਹਾਂਜੀ।
ਆ ਡਨ ਹੋ ਗਈ ਆ?
ਹੂੰ।
ਚਲੋ। ਸੋਹਣੀ ਨਾ ਫਰਾਕ?
ਇੱਕ ਆ ਥੱਲੇ
ਹਾਂ ਬਹੁਤ
ਬੀਜੀ ਸੋਹਣੀ
ਦੀ ਅੰਡਰ
ਨਾ ਬਹੁਤ ਵਧੀਆ।
ਕਲਰ ਵੀ ਕਿੰਨਾ ਸੋਹਣਾ ਨਾ?
ਹੂੰ।
ਆ ਵੀ ਕਲਰ ਹੈਗਾ ਹੀ ਆ, ਵੇਖ ਲਓ ਕਿਹੜਾ ਸੋਹਣਾ।
ਕਲਰ ਵੀ ਬਹੁਤ ਸੋਹਣਾ ਗਰਮੀਆਂ ਚ ਪਾਉਣਾ। ਨਹੀਂ ਆ ਆ ਵਧੀਆ ਲਾਈਟ ਜਿਹਾ
ਨਹੀਂ ਹਾਂ ਨਹੀਂ ਸੋਹਣਾ।
ਆਹ ਠੀਕ ਹੈ।
ਗਰਮੀਆਂ ਵਾਸਤੇ ਨਾ ਠੰਡਾ ਜਿਹਾ ਕਲਰ ਲੱਗਦਾ ਏ।
ਹਾਂ।
ਆ ਕੇ
ਉਹ ਤੇ ਕੁੜੀ ਨੂੰ ਨਾਰਮਲ ਜਿਹਾ ਰਾਤ ਨੂੰ ਪਾ ਕੇ ਬੱਚਾ ਸੌ ਸਕਦਾ।
ਹਾਂਜੀ
ਇਹ ਛੋਟੇ ਵਾਸਤੇ ਆ।
ਹਰਮ ਉਹਦੇ ਕੀ ਉਹਦਾ ਨਾਮ ਆ?
ਇਹ ਛੋਟੇ ਵਾਸਤੇ। ਛੋਟੇ ਦਾ
ਉਹਦਾ ਨਾਂ
ਡੇਲੀ ਪਾ ਉਹ ਸੁਖਰਾਜ।
ਨਾਮ ਕੀ ਆ?
ਸੁਖਰਾਜ।
ਸੁਖਰਾਜ ਜੀ।
ਹੂੰ।
ਸੋਹਣਾ ਨਾ ਲੱਗਾ?
ਸੁਖਰਾਜ ਤੇ ਹਰਮਨ ਤੇ ਸਿਮਰਨ ਹਨਾ।
ਸਿਮਰਨ।
ਸਿਮਰਨ।
ਕਲਰ ਵੇਖੋ ਕਿਹੜਾ ਲੈਣਾ।
ਤਿੰਨੋਂ ਤਿੰਨ
ਸੋਹਣਾ ਕਲਰ।
ਕਲਰ ਤੇ ਮੈਨੂੰ ਆਈ ਵੀ ਸੋਹਣਾ ਲੱਗਾ।
ਆਹ ਕਲਰ ਜ਼ਿਆਦਾ ਸੋਹਣਾ ਲੱਗਾ ਨਾ।
ਠੀਕ ਆ ਇਹਦੇ ਨਾਲ ਆ ਦੇ।
ਹਾਂ ਵੀ ਲੈ ਲਾ।
ਆ ਵੀ ਸੋਹਣਾ ਹੈ।
ਦੋਵੇਂ
ਆ ਦੋਵੇਂ ਲੈ ਲਾ।
ਆ ਦੋਵੇਂ ਨਹੀਂ ਪਰ ਇੱਕੋ ਜਿਹਾ ਥੋੜੀ ਲੈਣੇ ਚੇਂਜ ਕਰ ਲੈਂਦੇ ਆ।
ਨਹੀਂ ਫਿਰ ਇੱਕ ਚੇਂਜ ਚੇਂਜ ਕਰ ਦੋ ਥੋੜਾ ਜਿਹਾ।
ਚੱਲ ਚੇਂਜ ਕਰ ਲਓ ਥੋੜਾ ਜਿਹਾ।
ਚੇਂਜ ਕਰ ਦੋ ਇਦਾਂ ਦਾ ਹੀ ਦੇ ਦਿਓ ਚੇਂਜ ਕਰ ਦੋ।
ਵੇਖਿਆ? ਮੈਂ ਉਹਦੇ ਲਈ ਇੱਕ ਕਢਾਇਆ ਸੀ ਤੇ ਕਿਹਾ ਤਾਂ ਕਿ ਚੱਲ ਦੋ ਲੈ ਲਈਏ।
ਆ ਫਿਰ ਬੱਚੇ ਦਾ ਚੱਲ ਦੋ ਸੂਟ ਬਣ ਜਾਣਗੇ ਹਾਂ।
ਮੇਰਾ ਨਿਆਣੇ ਧੱਕੇ ਨਾਲ ਹੀ ਪਿਆਰ ਲੈਂਦੇ ਆ ਹਨਾ?
ਮੇਰਾ ਅਸਲ 'ਚ ਮੇਰੇ ਮਨ 'ਚ ਆਈ ਸੀ ਪਰ ਮੈਂ ਕਿਹਾ ਨਹੀਂ ਤੁਹਾਨੂੰ
ਮੈਂ ਵੀ ਆਈ ਸੀ ਮੈਂ ਵੀ ਨਹੀਂ ਕਿਹਾ।
ਹੁੰਦੇ
ਤੇ ਸ਼ੁਕਰ ਹੋਇਆ ਤੁਸੀਂ ਕਹਿ ਤਾ।
ਸੋਹਣਾ ਕਿਹਾ।
ਦੋਵੇਂ ਲੈ
ਮੈਂ ਕਿਹਾ ਉਹਦਾ ਵੇਖ ਲਓ ਕਈ ਬੱਚੇ ਧੱਕੇ ਨਾਲ ਹੀ ਪਿਆਰ ਲੈਂਦੇ ਆ ਹਨਾ?
ਹੂੰ।
ਖੁਸ਼ ਹੁੰਦੇ ਆ ਕਿਤੇ ਇੰਨੀ ਜ਼ਿਆਦਾ ਚੀਜ਼ਾਂ ਵੇਖ ਵੇਖ ਕੇ ਨਾ।
ਬੱਚਿਆਂ ਦਾ ਨਵਾਂ ਸੂਟ ਹੈ ਬੱਚਿਆਂ ਦੀ ਰੀਝ ਹੁੰਦੀ ਹੈ ਨਾ ਵੀ ਆਏ ਸੂਟ ਨਵਾਂ।
ਆਹ ਕੀ ਸੋਹਣਾ।
ਆ ਵੀ ਕਲਰ ਸੋਹਣਾ ਵੈਸੇ।
ਯੈਲੋ ਕਲਰ ਲੱਗੂਗਾ। ਹੈਂ?
ਪਜਾਮੀ ਦਾ ਵੀ ਕਲਰ ਸੋਹਣਾ।
ਯੈਲੋ ਰਹਿਣ ਦੇ।
ਯੈਲੋ
ਹੂੰ।
ਆਹ ਪਜਾਮੀ ਦਾ ਕਲਰ ਸੋਹਣਾ ਨਾ।
ਯੈਲੋ ਨੂੰ ਕੀ ਆ?
ਆਹ ਵੇਖਾ ਵੀ ਤੁਹਾਨੂੰ ਸੋਹਣਾ।
ਆ ਦਿਖਾ ਦੋ। ਹਾਂਜੀ ਆ ਠੀਕ ਆ। ਆ ਠੀਕ ਆ।
ਹਾਂ ਇਹਦੇ ਲਈ ਮਿਲ ਗਿਆ।
ਠੀਕ।
ਮੈਂ ਤੇ ਪ੍ਰੀਤੀ ਆ ਵੀ ਸੋਹਣਾ ਸੀ।
ਆਹ ਵੀ ਸੋਹਣਾ ਰੰਗ। ਆਹ ਨਹੀਂ ਆਹ ਠੀਕ ਆ।
ਹਾਂ ਆਹ ਜ਼ਿਆਦਾ ਡਾਰਕ ਜਿਹਾ ਹਾਂ ਲਾਈਟ ਜਿਹਾ ਕਲਰ।
ਆ ਨਿੱਕਰ ਵਾਲਾ ਨਹੀਂ ਆਹ ਸਗੋਂ ਠੀਕ ਨਾਲੇ ਚੇਂਜ ਹੋ ਜੂਗੀ।
ਆਹੋ। ਆਹੋ ਨਹੀਂ ਆਹ ਸੋਹਣਾ ਵਾ ਆਹ ਨਹੀਂ ਸਹੀ ਮੈਨੂੰ ਲੱਗਦਾ। ਹਾਂ ਆਹ ਠੀਕ।
ਠੀਕ ਆ।
ਹਾਂ ਇਹਦਾ ਲਾਈਟ ਕਲਰ ਆ ਇਹ ਸਹੀ ਹੈ
ਆ ਲੋ ਆ ਆ ਠੀਕ ਆ ਆ ਰੱਖ ਲਓ ਜੀ। ਹੁਣ ਇੱਕ ਬੇਟੀ ਆ ਜਿੱਦਾਂ ਜਵਾਨ ਆ ਥੋੜੀ
ਆਹ ਠੀਕ ਇੱਕ ਆਹ ਸੂਟ ਹੋ ਗਿਆ ਤੇ ਚਲੋ ਮੈਂ ਨਾ ਆਖਿਆ ਸੀ ਵੀ ਪਹਿਲਾਂ ਸਲਾਹ ਕੀਤੀ ਇੱਕ ਇੱਕ ਲੈ ਲਈਏ ਸੂਟ ਤੇ ਬਾਅਦ ਵਿੱਚ ਵੇਖ ਕੇ ਸੋਹਣੇ ਲੱਗੇ ਸੂਟ। ਹੁਣ ਸਾਰਿਆਂ ਦੇ ਦੋ ਦੋ ਕਰਾ ਲਏ ਆ ਇੱਕ ਇੱਕ ਨਾਈਟ ਸੂਟ ਕਰਾ ਲਿਆ ਉਹਨਾਂ ਦਾ ਤੇ ਇੱਕ ਇੱਕ ਦੂਸਰਾ ਕਰ ਲਿਆ ਵਾ ਹਨਾ?
ਚੱਲ ਵਧੀਆ ਹੋ ਗਿਆ।
ਕੱਪੜੇ ਬਹੁਤ ਸੋਹਣੇ ਆ ਸਾਰੇ।
ਸੁਣਿਆ ਤੇ ਹੈਗਾ ਸੀ ਕਿ ਭਾਬੀਆਂ ਸਿਆਣੀਆਂ ਵਾ ਪਰ ਅੱਜ ਮੈਨੂੰ ਪਤਾ ਲੱਗਾ ਕਿ ਨਹੀਂ ਵਾਕਈ ਬੜੀਆਂ ਸਿਆਣੀਆਂ ਆ।
ਹੂੰ। ਕਿੱਦਾਂ ਪਤਾ ਲੱਗਾ ਤੈਨੂੰ?
ਇਹਨਾਂ ਦੀ ਸਿਆਣਪ ਤੋਂ ਕਿ ਚੱਲ ਦੋ ਦੋ ਸੂਟ ਲੈ
ਕੀ ਸਿਆਣ ਵਾਲਾ ਕੰਮ ਕੀਤਾ ਨਾ
ਆਹੋ ਚਲੋ ਫਿਰ ਹੁਣ।
ਲੈਂਦੇ ਆ ਚੱਲ ਵਧੀਆ ਲੱਗੂਗਾ ਚੱਲ ਨਾਈਟ ਸੂਟ ਵੀ ਲੈ ਲਈਏ ਹਨਾ।
ਨਾਈਟ ਸੂਟ ਹੋ ਜਾਏਗਾ ਇੱਕ ਤੇ ਚਲੋ ਪਾ ਲਿਆ ਕਰਨਗੇ ਰਾਤ ਨੂੰ ਤੇ
ਹਾਂਜੀ।
ਵੇ ਐਕਟਿੰਗ ਵੇ।
ਹਾਂ।
ਇਹ ਨਹੀਂ ਹੈਗੀ ਉਦਾਂ ਨਾ।
ਅੱਛਾ।
ਬੜੀ ਚੰਗੀ ਵਿਚਾਰੀ ਬੜੀ ਚੰਗੀ ਨਹੀਂ ਉਹ ਫਿਰ ਕਹਿੰਦੇ ਨਜ਼ਰ ਨਾ ਨਾ ਲੱਗੇ ਤਾਂ ਕਰਕੇ ਆਹ।
ਵੇਲਾ ਨਾਲ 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 ਮੈਨੂੰ ਮੈਨੂੰ ਖੁਸ਼ਕ ਵੀ ਕਹੀ ਜਾਂਦੀ ਆ। ਖੁਸ਼ਕ ਹੁਣ ਮੈਂ ਸਿਰ ਦੇ ਵਿੱਚ ਘਿਓ ਧੱਸਿਆ ਕਰਨਾ ਚੰਗੀ ਤਰ੍ਹਾਂ। ਖੁਸ਼ਕੀ ਮਰ ਜੇ।
ਚਲੋ ਚਲੀਏ ਚਲੋ
ਚਲੀਏ
ਹਾਂਜੀ ਚਲੋ।
ਚਲੀਏ ਹੂੰ ਚਲੋ
ਬਾਕੀ ਬਹੁਤ ਸੋਹਣੇ ਸੂਟ ਸਾਰੇ
ਨਿਆਣਿਆਂ ਨੇ ਵੇਖ ਕੇ ਖੁਸ਼ ਹੋ ਜਾਣਾ।
ਖੁਸ਼ ਹੋ ਜਾਣਾ ਮੈਂ ਕਿਹਾ ਸੀ ਮੈਂ ਕਿਹਾ ਸੋਨੂੰ ਵੀਰ ਉਹਨਾਂ ਨੇ ਆ ਜਾਣਾ ਹੈ ਸੱਚੀ ਮੈਂ ਕਿਹਾ ਮੁੱਚੀ
ਆਹੋ ਚਲੋ ਫਿਰ
ਕਰਾ ਲਿਆ ਫਰੂਟ ਤਿਆਰ?
ਫਰੂਟ ਹੋ ਗਿਆ ਤੇ ਆ ਟੋਕਰੀ ਰੱਖ ਲਈ ਕੇਕ
ਹੁਣ ਰਹਿ ਗਿਆ।
ਕੇਕ ਰਹਿ ਗਿਆ ਹੁਣ।
ਬਾਕੀ ਰਹਿ ਗਿਆ ਕੋਲਡ ਡਰਿੰਕ ਹਾਂ
ਠੰਡਾ ਲੈ ਲਾਂਗੇ ਕੇਕ ਲੈ ਲਾਂਗੇ ਉੱਥੋਂ।
ਨਹੀਂ ਠੰਡਾ ਰਹਿਣ ਦਿਓ। ਠੰਡਾ ਪੀਣਾ?
ਠੰਡਾ ਲੈ ਲਾਂਗੇ ਨਿਆਣੇ ਵੀ ਪੀ ਲੈਣਗੇ ਮੈਂਗੋ ਵਾਲਾ
ਮੈਂਗੋ ਵਾਲਾ ਲੈ ਲਈਏ
ਹਾਂ ਉਹ ਲੈ ਲਿਓ ਉਹ ਲੈ ਲਿਓ।
ਦੂਸਰਾ ਨਹੀਂ ਮੈਂਗੋ ਵਾਲਾ ਲੈ ਲੈ
ਚਲੀਏ
ਚਲੋ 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 ਤੁਸੀਂ ਅਸੀਂ ਆ ਗਏ।
ਹਾਂਜੀ ਹਾਂਜੀ ਬਸ ਆਪ ਕਰਾ ਲਈਏ ਨਾ ਫਿਰ।
ਹਾਂਜੀ ਲੈ ਲੈ ਕੇਕ ਪੇਸਟੀਆਂ ਵੀ
ਹਾਂਜੀ। ਹਾਂਜੀ।
ਲਓ ਜੀ ਕੇਕ ਪੇਸਟਰੀਆਂ ਲੈ ਲਈਆਂ ਆ ਤੇ ਇਹ ਆਪਣੇ ਭਾਜੀ ਹੁਣੀ ਤੇ ਹਰਚੋਵਾਲ ਅੱਡੇ 'ਚ ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਦੁਕਾਨ ਆ ਤੇ ਬਿਲਕੁਲ ਫਰੈਸ਼ ਮਿਲਦੇ ਆ ਇੱਥੇ ਕੇਕ ਪੇਸਟਰੀਆਂ ਇਹ ਨਹੀਂ ਹੈਗਾ ਵੀ
ਸਤਿ ਭਾਈ ਆਂਡੇ ਵਾਲਾ ਕੋਈ ਕੰਮ ਨਹੀਂ
ਹਾਂ ਆਂਡੇ ਵਾਲਾ ਵੀ ਕੋਈ ਕੰਮ ਨਹੀਂ ਬਿਲਕੁਲ ਵੈਜ
ਉਹਦਾ ਸਹੀ ਆ
ਆਪਾਂ ਕੁਛ ਨਮਕੀਨ ਕੁਛ ਨਹੀਂ ਲੈ ਕੇ ਜਾਣਾ?
ਨਮਕੀਨ ਕੁਛ ਲੈ ਲੈਂਦੇ ਆ ਕੋਈ ਗੱਲ ਨਹੀਂ
ਕੀ ਸਾਡੇ ਨਿਆਣੇ ਆਹ ਚੀਜ਼ਾਂ ਤੇ ਬੜਾ ਲੜਦੇ ਨੇ
ਭਾਜੀ ਕੀ ਨਾਂ ਆਪਣੀ ਦੁਕਾਨ ਦਾ
ਸਾਰੇ ਜਣੇ
ਸੋਨੂ ਬੇਕਰੀ
ਸੋਨੂ ਬੇਕਰੀ ਅੱਗੇ ਵੀ ਇਸੇ ਵੀ
ਭਾਜੀ ਇਹ ਤੁਸੀਂ ਨਾ ਐਕਸਟਰਾ ਇੱਕ ਦੋ ਦੇ ਹੀ ਦਿਓ ਫਿਰ।
ਕੀ
ਆਹੋ ਸ਼ੈਰੀ ਕਰਨ
ਆਓ।
ਉਹ ਲੈ ਲਾਂਗੇ ਉਹ ਲੈ ਲਾਂਗੇ ਕੋਈ ਗੱਲ ਨਹੀਂ ਹਾਂ ਬਾਕੀ ਭਾਜੀ ਹੁਣੀ ਇੱਥੇ ਬਿਸਕਿਟ
ਇਹਨਾਂ ਨੇ ਬਹੁਤ ਲੜਦੇ ਬਾਅਦ ਚੋਂ ਦੱਸ ਦੋ ਨਾ ਭਾਜੀ ਉਹਨਾਂ ਦੇ ਰਿਸ਼ਤੇਦਾਰੀ 'ਚ ਸਾਡੇ ਘਰੇ ਆ
ਬਿਸਕਟ ਦਾ ਮੇਨ ਕੰਮ ਅਗਲਾ
ਮੇਨ ਬਿਸਕਿਟ ਦਾ ਕੰਮ ਆ
ਤੁਹਾਨੂੰ ਮੈਂ ਉਹ ਦੋ ਤਿੰਨ ਵੱਖਰੇ ਦੇ ਦਿੰਦਾ ਸੀ
ਹਾਂਜੀ।
ਚੱਲੀਏ ਫਿਰ ਮੈਡਮ ਜੀ
ਚਲੋ ਜੀ ਸਰ ਜੀ ਹਨਾ ਭਾਬੀ ਜਿਹੜੇ ਨੇ ਮੈਡਮ ਕਹਿੰਦਾ ਮੈਂ ਸਰ ਜੀ ਕਹਿੰਦਾ ਵਧੀਆ ਨਾ
ਹਾਂਜੀ। ਹਾਂਜੀ ਵਾਧੂ।
ਚਲੋ ਚਲੋ
ਦੋ ਹੀ ਬੜੇ ਸੀ।
ਲੈ ਲਓ ਕੋਈ ਨਹੀਂ ਆਣਾ
ਚਲੋ।
ਬਟ ਇਹ ਬਰਥਡੇ ਆ ਇਹਨਾਂ ਦਾ।
ਨਾਲ ਹੀ ਰੱਖ ਦੋ ਕੇਕ ਦੇ। ਹਾਂਜੀ।
ਵੱਡੇ
ਹਾਂਜੀ ਪਹੁੰਚ ਗਏ ਆ ਜੀ ਉਹ ਸਾਹਮਣੇ ਘਰ
ਆਹ ਘਰ। ਆਈਡੀਆ ਤਾਂ ਇਹੋ ਹੀ ਆ ਵੀ ਉਹੀ ਆ ਕਿ ਨਹੀਂ?
ਨਹੀਂ ਇਹੀ ਹੈ
ਹਾਂ ਇਹੋ ਹੀ ਆ। ਅਸੀਂ ਜਿਹੜਾ ਘਰ ਵੇਹਨੇ ਆ ਉਹੀ ਕਹਿੰਦੇ ਆ ਹੋਣਾ ਆ ਹੋਣਾ ਆ ਹੋਣਾ। ਅਸਲੀ ਟਿਕਾਣੇ ਤੇ ਆ ਗਏ ਆ। ਬੱਚੇ ਰੈਡੀ ਅੱਗੇ।
ਬੱਚੇ ਆ ਗਏ ਆ।
ਸਤਿ ਸ਼੍ਰੀ ਅਕਾਲ।
ਓਏ ਮੰਮੀ ਓਯੋ ਦੁੱਧ ਡੋਲੂ।
ਦੁੱਧ ਨੂੰ ਲਾਰਾ ਵੱਜਾ ਹੀ ਥੋੜਾ ਜਿਹਾ।
ਉਹ ਗੱਡੀ ਵਿੱਚ ਸਮਾਨ ਕੱਢ ਲਓ ਆ ਵੀ
ਕਿੱਦਾਂ ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸਿਮਰਨ।
ਓਏ ਕਿੱਦਾਂ? ਕੀ ਨਾਂ ਤੇਰਾ? ਹੈ? ਕੀ ਨਾਂ ਨਾਮ ਕੀ ਹੈ? ਸੁਖਰਾਜ। ਸੁਖਰਾਜ। ਸੁਖਰਾਜ ਨਾਮ।
ਚਲੀਏ।
ਹਾਂਜੀ ਆਜੋ ਚਲੋ ਜੀ
ਮਨਾਈਏ ਬੱਡੇ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਹਾਂ। ਲੱਗ ਗਈਆਂ ਨਾ ਰੌਣਕਾਂ।
ਲੱਗੀਆਂ ਪੂਰੀਆਂ ਤੇ
ਜਿੱਥੇ ਚਾਰ ਜਾਣੇ ਚੱਲਦੀ ਉੱਥੇ ਰੌਣਕਾਂ ਲਾ ਦਿੰਦੇ ਆਪਾਂ ਜਾ ਕੇ ਹਨਾ। ਹੂੰ ਹੂੰ
ਵਾਹਿਗੁਰੂ ਨੇ ਮੱਥੇ ਦੇ ਸਿਤਾਰੇ ਹੀ ਏਦਾਂ ਦੇ ਲਿਖੇ ਆ।
ਹੂੰ।
ਹੈਂ?
ਜਿੱਥੇ ਜਾਂਦੇ ਰੌਣਕ ਲਾ ਦਿੰਦੇ।
ਰੌਣਕ ਲੱਗ ਜਾਂਦੀ ਆ।
ਤੇ ਨਹੀਂ ਉਹ ਵੇਖੋ ਬੇਟੇ ਮੇਰੀ ਗੱਲ ਸੁਣੋ।
ਤੇ ਮੇਰੇ ਪੁੱਤ ਦੇ ਨਾਲ ਹੋਰ ਵੀ ਜਾਂਦੀ ਮੈਂ ਗਾਲਾਂ ਤੁਹਾਨੂੰ ਮੈਨੂੰ ਗੁੱਸੇ ਹੋਣ ਡੇ ਮੈਂ ਲਾ ਕਰਨ ਦੇ ਦੁਆਲੇ ਹੋ ਗਈ ਦੋਵੇਂ ਜਾਣੇ।
ਮੈਂ ਕਿਹਾ ਇੱਧਰ ਅੱਜ ਮੰਨਤ ਗਾੜੀ ਅੱਜ ਨਹੀਂ ਮੰਨਤ ਦੀ ਅੱਜ ਬੜੀ ਸੋਹਣੀ ਲੱਗਦੀ ਅੱਜ ਵੱਡੇ ਗੱਲ ਹੈ। ਇਹ ਸਾਡੀ ਵੱਡੇ ਗੱਲ ਆ।
ਅੱਜ ਵੱਡੇ ਕਰ ਲੈ ਤਾਂ ਮੈਂ ਥੋੜੀ ਬਣੀ ਹੈ
ਅੱਜ ਬਰਥਡੇ ਕੱਲ ਜਨਮ ਦਿਨ ਮਨਾਉਣ ਆਈ ਆ ਸਿਮਰਨ ਦੇ ਨਾਲ।
ਹਾਂ ਅੱਜ ਸਿਮਰਨ ਦੇ ਨਾਲ ਬਰਥਡੇ ਮਨਾਉਣਾ ਸੀ ਸਾਰਿਆਂ ਨੇ।
ਅਸੀਂ ਤਾਂ ਵਧਾਈ ਦਿੱਤੀ ਨਹੀਂ ਮੰਨਤ ਨੂੰ
ਕਿਉਂ ਹਨਾ? ਠੀਕ ਹੈ ਨਾ? ਹੂੰ।
ਚਲੋ ਮਜ਼ਾ
ਮੈਂ ਕੀ ਕਹਿਣ ਡਿਆ ਵਾਂ?
ਹਾਂਜੀ।
ਹੈ
ਦੱਸੋ।
ਨਹੀਂ ਨਹੀਂ।
ਮੈਂ ਕਹਿਣ ਡਿਆ ਵਾਂ Mannat happy birthday to you
to you
ਮੈਂ ਇਹਨੂੰ ਸਵੇਰੇ ਇਹਨੂੰ ਵਿਸ਼ ਕੀਤਾ
ਤੁਸੀਂ ਘਰ ਜਾ ਕੇ ਕਹਿ ਲਿਓ ਕੋਈ ਗੱਲ ਨਹੀਂ।
ਨਹੀਂ ਆਪਾਂ ਘਰ ਵੀ ਕਹਿਣਾ ਹੁਣ ਵੀ ਕਹਿਣਾ
ਨਹੀਂ ਹੈਪੀ ਬਰਥਡੇ ਮੇਰਾ ਗਾਣਾ ਇਹੋ ਹੀ ਹੁੰਦਾ ਹਰ ਵਾਰੀ ਹੈਪੀ ਬਰਥਡੇ
ਮੈਨੂੰ ਤਾਂ ਅੱਜ ਕਿੰਨੀ ਸੋਹਣੀ ਲੱਗਣ ਦੀ ਸੂਟ ਬੜਾ ਸੋਹਣਾ ਲੱਗਣ ਡਿਆ ਸੂਟ ਬਹੁਤ ਸੋਹਣਾ ਲੱਗਣ ਡਿਆ।
ਹੂੰ ਇੱਧਰ ਆ ਮਨ ਤੇਰਾ ਸੂਟ ਵੇਖੀਏ।
ਕਲਰ ਬੜਾ ਪਿਆਰਾ ਵਾ।
ਹੂੰ
ਲੋਕ ਕਹਿੰਦੇ ਸਾਰੇ ਕਹਿੰਦੇ ਨੇ ਭੂਆ ਭਤੀਜੀ ਲੱਗਦੀਆਂ ਨੇ।
ਕਹਿ ਮੰਨਤ ਮੈਂ ਆਪ ਵੀ ਬੜੀ ਪਿਆਰੀ ਆ।
ਆਹੋ।
ਭੂਆ ਭਤੀਜੀ ਤੇ ਲੈ ਹੈ ਹੀ
ਆਹੋ
ਬਾਣੀ ਵੀਰੋਂ ਆਂਦੇ ਹੈਗੀਆਂ ਨੇ।
ਆ ਅਸੀਂ ਅਸੀਂ ਸੱਚੀ ਚ ਭੈਣ ਭਰਾ ਵਾਂ ਅਸੀਂ ਤੇ ਐਵੇਂ ਕਹਿ ਛੱਡਿਆ ਸੀ।
ਆਹੋ
ਹੁਣ ਕਹਿਣ ਦਾ ਵੀ
ਪੁਰਾਣੇ ਵਿਛੜੇ ਕੋ ਇਕੱਠੇ ਮਿਲੇ ਆ।
ਕੁੰਭ ਦੇ ਮੇਲੇ 'ਚ।
ਆਹੋ।
ਹਾਂ।
ਸੱਚੀ ਤੇ ਮੇਰਾ ਭਰਾ ਵਾ। ਉਹ ਹੀ ਜਾਣ ਕੇ ਨਹੀਂ ਦੱਸਿਆ ਕਿਉਂ ਕਰਕੇ ਕਿਉਂਕਿ ਅਸੀਂ ਇਹਨਾਂ ਨੂੰ ਵੀਡੀਓ 'ਚ ਲਿਆ ਸੀ ਨਾ।
ਭਰਾ ਆ
ਤੇ ਅਸੀਂ ਕਿਹਾ ਚੱਲ ਇਹਨਾਂ ਦਾ ਫੇਸ ਵੱਧ ਬਣ ਜੇ ਫੇਰ ਹੀ ਦੱਸਾਂਗੇ ਜਿੱਦਣ ਸਾਰੇ ਜਾਣੇ ਆ ਪਸੰਦ ਕਰਨ ਲੱਗ ਜਾਣਗੇ
ਮੈਂ ਇਹਨਾਂ ਦੋਵਾਂ ਦੀ ਉਹ ਲੈ ਕੇ ਜਨਮ ਕੁੰਡਲੀ ਤੇ ਗਿਆ ਪੰਡਤ ਕੋਲ ਤੇ ਟੇਵਾ ਕਢਾਇਆ ਤੇ ਉਹ ਕਹਿੰਦਾ ਇਹ ਤਾਂ ਕੁੰਭ ਦੇ ਮੇਲੇ ਦੇ ਵਿਛੜੇ ਸੀ। ਮੈਂ ਤਾਂ ਹੀ ਹੋ ਗਿਆ ਵੀ ਮੈਂ ਕਿਹਾ ਇਕੱਠੇ ਹੋ ਗਏ ਫੇਰ ਮਿਲ ਗਏ ਆ। ਠੀਕ ਆ ਮੈਂ ਕਿਹਾ ਕੋਈ ਗੱਲ ਨਹੀਂ ਹੁਣ।
ਹੋਰ ਕੀ?
ਆਹੋ ਹਨਾ? ਤੁਸੀਂ ਵੀ ਦੱਸ ਦਿਓ
ਉਹਦਾ ਭਾਬੀ ਜੀ ਤੁਹਾਡੇ ਭੈਣ ਭਰਾਵਾਂ ਦੀ ਜੋੜੀ ਬੜੀ ਸੋਹਣੀ ਲੱਗਦੀ ਆ।
ਮੇਰੀ ਤੇ ਵੀਰ ਦੀ ਭਰਾ ਭੈਣ ਦੀ ਤਾਂ ਕਰਕੇ।
ਹੂੰ। ਹੂੰ।
ਤੇ ਮੰਨਤ ਮੰਨਤ ਵੀ ਆਡੀ ਦਲਦੀ ਉਹ ਨੀ ਰਲਦੇ
ਅਸੀਂ ਤਿੰਨੇ ਜਾਣੇ ਗੱਲ ਮੁੱਲ ਲਿਆ
ਤੁਸੀਂ ਤੁਹਾਡੀ ਅੱਡ ਜੋੜੀ ਸਾਡੀ ਤਿੰਨਾਂ ਦੀ ਅੱਡ ਆ।
ਇਹ ਤਿੰਨੇ
ਹੂੰ ਮੰਨਤ
ਵਾਕਈ ਤਿੰਨੇ ਦੇ ਰਲਦੇ ਹਨਾ?
ਇਹ ਤਿੰਨਾਂ ਤਿੰਨਾਂ ਦੀ ਫਿਰ
ਕਿੰਨਾ ਵਧੀਆ ਲੱਗਣ ਡਿਆ ਨਾ?
ਮੈਨੂੰ ਪਤਾ ਨਾ
ਜੋੜੀ ਥੋੜਾ ਪੀਤੋ ਪੀਤੋ
ਹੈ
ਹਾਂ
ਨੀ ਪੀਤੋ ਤਿੰਨਾਂ ਦੀ ਫਿਰ ਜੋੜੀ ਥੋੜਾ ਤਿੰਨਾਂ ਦੀ ਤਾਂ ਤਿੱਕੜੀ ਹੁੰਦੀ ਆ।
ਟਿਕਣੀ ਆ
ਹਾਂ ਚੌਵਾਂ ਦਾ ਚੌਕੜਾ।
ਹੂੰ
ਮੈਨੂੰ ਇਹਨਾਂ ਤਿੰਨਾਂ ਨਿਆਣਿਆਂ ਚੋਂ ਸਭ ਤੋਂ ਜ਼ਿਆਦਾ ਮਜ਼ਾ ਨਵ ਨਾਲ ਗੱਲਬਾਤ ਕਰਨ ਦਾ ਆਉਂਦਾ
ਆਹੋ
ਹਾਂ ਨਹੀਂ ਸਹੀ ਗੱਲ ਆ ਸਹੀ ਗੱਲ ਆ।
ਕਰਦੀ ਨਹੀਂ ਉਹ ਗੱਲ। ਉਹ ਗੱਲ ਕਰਦੀ ਨਹੀਂ ਆ
ਉਹ ਗੱਲ ਨਹੀਂ ਕਰਦੀ ਸੀ ਪਰ ਨਹੀਂ ਉਹ ਗੱਲ ਦੱਸਾਂ ਕਿੱਦਾਂ ਕਰਦੀ ਆ ਬੜੇ
ਕਈ ਵਾਰ
ਹੁਣ ਕਹੀਏ ਨਾ ਪਾਣੀ ਲਿਆ ਦੇ। ਨਾ ਰੋਟੀ ਲਿਆ ਦੇ।
ਇੱਥੇ ਬਾਹਰ
ਕੁਛ ਨਹੀਂ ਜੇ ਕਹੀਏ ਨਾ ਨਾ ਉਹ ਸਾਡੀ ਗੱਲ ਦਾ ਜਵਾਬ ਦੇ ਦੇ।
ਉਹ ਇਹਨਾਂ ਨੂੰ ਬੁਖਾਰ ਹੀ ਤੈਨੂੰ।
ਗੱਲ ਨਹੀਂ ਕੋਈ ਕਰਨੀ।
ਨਵ ਹੈਪੀ ਬਰਥਡੇ ਕਿਹਾ ਅੱਜ ਭੈਣ ਨੂੰ? ਹੈ?
ਉਹਨੇ ਖੰਗ ਲੱਗੀ
ਬੋਲਣ ਤੇ ਬਥੇਰੀ ਗੱਲਾਂ ਕਰ
ਉਹ ਖਲੋ ਜਾ ਤੂੰ ਵੇਟ ਕਰ ਇੱਕ ਮਿੰਟ।
ਤੇ ਆਪਾਂ ਸਪੈਸ਼ਲ ਤੁਹਾਡੇ ਕਰਕੇ ਆਏ ਤੇ ਅੱਜ ਇੱਕ ਬਰਥਡੇ ਮਨਾਉਣ। ਚਲੋ।
ਇਹ ਸੋਨੂ ਦੀ ਪਲੈਨਿੰਗ ਸੀ ਵੀ ਆਪਾਂ ਮੰਨਤ ਦਾ ਜਿਹੜਾ ਬਰਥਡੇ ਆ ਉਹ ਸਿਮਰਨ ਘਰ ਜਾ ਕੇ ਸੈਲੀਬ੍ਰੇਟ ਕਰਨਾ ਆ ਤੇ ਆਪਣੀ ਖੁਸ਼ੀ ਉਹਨਾਂ ਨਾਲ ਜਾ ਕੇ ਸਾਂਝੀ ਕਰਨੀ ਆ।
ਸਿਮਰਨ ਕਰ
ਇਹ ਸੋਨੂ ਦੀ ਚਾਲ ਹੀ
ਚਾਰ ਚਾਰ
ਸੋਨੂ ਦੀ ਚਾਲ ਚਲੋ ਫਿਰ ਕੱਟੋ ਕੇਕ। ਚਲੋ ਚਲੋ ਚਲੋ।
ਚੱਲ ਮਾਰ ਹੁਣ ਫੜ ਲੈ ਹੱਥ ਫੜ
ਪਾਪਾ ਜੀ ਬੋਲੋ ਆਪਣਾ ਗਾਣਾ ਫਿਰ ਹੈਪੀ ਬਰਥਡੇ
ਉਹ happy birthday
ਹਰਮਨ ਫੜ To you.
Happy birthday
happy birthday
happy birthday Clapping ਕਰਦੇ ਸਾਹਿਬ ਤੁਸੀਂ
To you.
ਚਲੋ ਕਰ ਤੂੰ
ਓਏ ਚਲੋ ਜੀ
ਖਾ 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 ਚਲੋ ਚਲੋ ਜੀ ਚਲੋ ਜੀ
ਚਲੋ ਜੀ
ਚਲੋ ਜੀ ਮੰਨਤ ਨੂੰ ਕਰਾਓ ਹੈਪੀ
ਚਲੋ ਜੀ
ਮੰਨਤ ਨੂੰ
ਬਰਥਡੇ ਟੂ you
ਇਹਨੂੰ ਕਰਾ ਇਹਨੂੰ ਕਰਾ
ਓਏ ਮੈਂ ਕਹੂੰਗੀ
ਮਾਮਾ ਮੰਨਤ ਖਾ ਚੱਲੇ
ਓ ਜੀ। ਪਾਪਾ ਜੀ ਤੁਸੀਂ ਵੀ ਮੰਨਤ ਨੂੰ ਕੇਕ ਖਵਾਓ।
happy ਹੈਪੀ ਹੈਪੀ ਕਹਿਣ ਲੱਗੀ
ਹੈ
ਮੰਨ ਲਓ ਗੁਲਾਬ ਦਾ ਫੁੱਲ ਖਵਾ ਦੇ।
ਮੰਨਤ ਇੱਕ ਚਮਚਾ ਦੇ ਹਾਂ
ਵੇਖੋ ਬਈ ਮੈਂ ਦੱਸਦੀ ਹਾਂ। ਜੇ ਅੱਗੇ ਤੇ ਹੁੰਦਾ ਸੀ ਨਾ ਕਿ ਜਿਹਦਾ ਬਰਥਡੇ ਆ ਤੇ ਉਹਨੂੰ ਗਿਫਟ ਮਿਲਦੇ ਆ।
ਹਾਂਜੀ।
ਅੱਜ ਮੰਨਤ ਦੇ ਬਹਾਨੇ ਅਸੀਂ ਸ- ਇਹਨਾਂ ਵੀਰ ਜੀ ਉਹਨਾਂ ਨੇ ਬੱਚਿਆਂ ਦੇ ਗਿਫਟ ਲੈ ਕੇ ਆਏ ਆ।
ਅਹ ਬੱਚਿਆਂ ਨੂੰ ਗਿਫਟ ਚਲੋ ਜੀ ਦੱਸੋ ਫਿਰ।
ਐਤਕੀ ਮੈਂ ਤੈਨੂੰ ਕੋਈ ਗਿਫਟ ਨਹੀਂ ਮਿਲਣਾ ਐਤਕੀ ਤੈਨੂੰ ਗਿਫਟ ਸਿਰਫ ਜੱਫੀਆਂ ਹੀ ਆ
ਅਹ ਪ੍ਰੀਤ। ਤੁਸੀਂ
ਆਏ
ਪਾ ਕਰਦਾ ਵਾ
ਇਹ ਡਾਕੂ ਬਣਿਆ ਥੱਲੇ।
ਘੜੀ ਦੇ ਵਿੱਚੋਂ ਖਿੱਚ ਲੈਂਦਾ ਵਾ ਲੈ ਮੰਨਤ
ਕੀ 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 ਚਾਹੀਦਾ ਤੈਨੂੰ ਉਹ ਚਾਹੀਦਾ ਉਹਨੂੰ
ਉਹ ਚਾਹੀਦਾ ਉਹਨੂੰ
ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ।
ਹਾਂ
ਤੁਹਾਡਾ ਸਾਰਿਆਂ ਦਾ ਤਾਂ ਧਿਆਨ ਵਾ ਉਹ ਥੱਲੇ ਅਹਿਸਾਸ ਦਵਾਉਂਦਾ ਕਿ ਮੈਂ ਵੀ ਹੈਗਾ ਜੇ। ਠੀਕ ਆ?
ਚਲੋ ਵੀ ਹੁਣ ਏਦਾਂ ਕਰੋ ਇੱਕ ਵਾਰੀ ਹੈਪੀ ਬਰਥਡੇ ਕਰ ਦੋ ਕੁੜੀ ਨੂੰ
ਤੇ
ਹੈਪੀ ਬਰਥਡੇ
ਜਾ ਕੇ
ਤੇ ਚਲੋ ਹੁਣ ਪ੍ਰੀਤੀ ਤੂੰ ਕੇਕ ਖੜ ਸਾਰਿਆਂ ਜਾਣਿਆਂ ਵਾਸਤੇ ਵੰਡ ਅੰਦਰ ਤੇ ਮੰਨਤ ਤੁਸੀਂ ਦੋ ਗਿਫਟ ਜਿਹੜੇ ਲਿਆਂਦੇ ਬੱਚਿਆਂ ਵਾਸਤੇ।
ਆ ਮੱਖੀਆਂ ਨਾ ਆਉਣ ਚੱਲ ਆ ਲਿਆ ਮੈਂ ਤੇਰੇ ਨਾਲ
ਮੈਂ ਕਹਿਣਾ ਮੈਂ
ਆ ਨਾ
ਹਾਂਜੀ ਦੱਸੋ ਤੁਸੀਂ ਕੀ ਕਹਿਣਾ?
ਉਹ ਭਰਾਵਾ
ਕਹਿ ਲੱਗੀ ਮੰਨਤ ਮੇਰਾ ਹੱਥ ਧੋ ਆਈ
ਆ ਫੜੀ ਉੱਥੇ
ਭਾਬੀ ਜੀ
ਇਹ ਹੱਥ ਤੋਂ ਲਿਆ
ਸ਼ਾਬਾਸ਼
ਦੀਪੋ ਭਾਬੀ
ਆ ਵੀ ਕਹਿਣਾ ਸੀ ਮੰਨਤ ਪਰਾਂ ਸੀ ਮੈਂ ਹੱਥ ਧੋਣਾ ਤੇ ਮੈਂ ਕਹਿਣ ਡਈ ਮੰਨਤ ਮੇਰਾ ਹੱਥ ਧੋਈ ਆ ਜਾ ਕੇ। ਜਿੱਦਾਂ ਲਾ ਕੇ ਫੜਾ ਦੇਣਾ ਹੁੰਦਾ
ਵਾਹ ਵਾਹ।
ਚੱਲ ਤੂੰ ਹੁਣ ਬਾਹਰ ਆ।
ਅੱਛਾ ਅੱਛਾ ਹੁਣ ਇਹ ਦੱਸੋ ਵੀ ਇਹ ਇੱਥੇ ਆਣ ਕੇ ਜਨਮ ਦਿਨ ਮਨਾਉਣ ਦੀ ਪਲੈਨਿੰਗ ਕਿਹਦੀ ਸੀ? ਤੁਹਾਡੀ ਹੀ ਇਹਨਾਂ ਦੀ ਕਿ ਜਾਂ ਮੰਨਤ ਦੀ ਆਪਣੀ?
ਮੰਨਤ ਨੂੰ ਤੇ ਪਤਾ ਵੀ ਨਹੀਂ ਵਿਚਾਰੀ ਨੂੰ।
ਹਾਂ।
ਉਹ ਆਪ ਹੀ ਸੋਚਿਆ ਸੀ ਵੀ ਐਰਕਾ ਇਹਨਾਂ ਨੂੰ ਅਸੀਂ
ਤੇ ਇਹਨਾਂ ਨੂੰ ਵੀ ਸਰਪ੍ਰਾਈਜ਼ ਦੇਣਾ ਹੀ ਅਸੀਂ।
ਚਲੋ।
ਕੱਲ ਹੀ ਦੱਸਿਆ ਵਾ ਨਾ ਕੱਲ ਹੀ ਪਤਾ ਲੱਗਾ ਇਹਨਾਂ ਨੂੰ ਵੀ ਐਰਕਾ ਬਰਥਡੇ ਉੱਤੇ ਮਨਾਉਣਾ ਹੈ। ਆਪਣੀ ਪਲੈਨਿੰਗ ਪਹਿਲਾਂ ਦੀ ਸੀ ਹਫਤਾ ਪਹਿਲਾਂ ਦੀ ਪਲੈਨਿੰਗ
ਚਲੋ ਵੀ ਗੱਲ ਇਹ ਆ ਵੀ ਸਾਡੇ ਸਾਰਿਆਂ ਦੇ ਨਾ ਦਿਲ ਇੱਕੋ ਜਿਹੇ ਆ।
ਸਿਮਰਨ ਕਿੱਥੇ ਗਈ
ਆ ਜਾਓ ਆ ਜਾਓ ਆ ਜਾਓ ਬਈ ਆਪੋ ਆਪਣੇ ਲੈ ਲਓ ਗਿਫਟ
ਹਾਂ ਆ ਸਿਮਰਨ ਦਾ ਇੱਕ ਇੱਕ ਸਿਮਰਨ ਆ ਨਾਈਟ ਸੂਟ ਵਾ ਠੀਕ ਹੈ ਠੀਕ ਹੈ ਨਾ ਤੇ ਹਰਮਨ ਆ ਲਓ ਜੀ
ਲਓ ਜੀ ਸਿਮਰਨ ਤੇਰਾ ਗਿਫਟ।
ਉਹ ਸਾਰੇ ਬੈਠੇ।
ਇੱਕ ਸੂਟ ਆ।
ਓਏ ਉਹਨੂੰ ਚੁੱਕ
ਤੇ ਆਹ ਦੋ ਸੂਟ ਛੋਟੇ ਦੇ ਵੀਰ ਦੇ।
ਚੁੱਕ ਉਹਨੂੰ
ਲਓ ਜੀ।
Thank you welcome ਬੇਟਾ ਜੀ
ਚਲੋ।
ਚਲ ਆ
ਸਾਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਸਾਡੇ ਹੀ ਘਰੇ ਆਏ।
ਇੱਕ ਨਾ ਅੰਦਰ ਸ਼ਰਟ ਹੈ ਇਹਦੀ ਛੋਟੀ ਦੀ। ਕੱਪੜੇ ਦੇ ਵਿੱਚ ਪਾ ਲੈਣਾ ਚਲੋ ਪਾ ਲਓ ਜੀ
ਸਵਾਦ ਆ? ਕਿੰਨਾ ਕੁ? ਠੀਕ ਆ ਸਵਾਦ ਠੀਕ ਆ? ਇਹ ਘੱਟ ਹੀ ਬੋਲਦਾ ਮੇਰੇ ਵਾਂਗੂ।
ਬੜਾ ਵਧੀਆ ਲੱਗਾ ਵੀ ਆਹ ਬਰਥਡੇ ਜਿਹੜਾ ਅਸੀਂ ਇੱਥੇ ਮਨਾਇਆ ਸਾਰਿਆਂ ਵੱਡਿਆਂ ਤੋਂ ਹਟ ਗਏ।
ਸਹੀ ਗੱਲ ਆ।
ਤੇ ਸਾਰੇ
ਅਰੇ ਵੱਡੇ ਤੋਂ
ਕੁਝ ਵੱਖਰਾ ਜਿਹਾ ਮਤਲਬ ਹੋਇਆ ਨਾ ਫੀਲ ਹੋਇਆ ਕੁਝ
ਵੱਡਿਆਂ ਤੋਂ ਹਟ ਕੇ ਤੇ ਬਹੁਤ ਵਧੀਆ ਮਹਿਸੂਸ ਹੋਇਆ ਵੀ ਹਾਂ ਅਸੀਂ
ਨਹੀਂ ਅਹ ਮੈਂ ਨਾ ਅੱਗੇ ਕਈ ਵਾਰੀ ਸੋਚਦਾ ਨਾ ਸਾਡੀ ਨਾ ਸਾਰਿਆਂ ਦੇ ਜਿਹੜੇ ਨਾ ਦਿਲ ਇਦਾਂ ਦੇ ਆ ਕਿ ਜਿੱਦਾਂ ਹੈਲਪਿੰਗ ਹੈਂਡ ਜੇ ਆ ਹਨਾ?
ਹੂੰ
ਤੇ ਚਲੋ ਵਾਹਿਗੁਰੂ ਨੇ ਉਸ ਕਾਬਲ ਵੀ ਕੀਤਾ ਹਨਾ? ਬਾਕੀ ਆਸੇ-ਪਾਸੇ ਵੀ ਬੜੇ ਭੈਣ ਭਰਾ ਵੀ ਸਾਥ ਦੇਣ ਡਏ ਆ ਬਹੁਤ ਵਧੀਆ ਲੱਗਾ। ਤੇ ਮਤਲਬ ਹੋਣਾ ਕੀ ਚਾਹੀਦਾ ਵਾ?
ਮੈਨੂੰ ਤਾਂ ਸਿਮਰਨ ਨਾ ਮੰਨਤ ਵਰਗੀ ਲੱਗਦੀ ਆ ਆਪਣੀ ਮੰਨਤ ਵਰਗੀ ਲੱਗਦੀ ਆ।
ਆਪਣੀ ਸੋਚਣੀ ਹੋਣੀ ਚਾਹੀਦੀ ਆ ਇਦਾਂ ਦੀ ਕਿ ਹਾਂ ਬਈ ਅਸੀਂ ਕੁਝ ਕਰਨਾ ਵਾ ਵਾਕਿਆ ਵਾਹਿਗੁਰੂ ਅਹ, ਹੋਰ ਵਸੀਲੇ ਬਣਾ ਦਿੰਦਾ ਇਦਾਂ ਦੇ ਕਿ ਤੁਸੀਂ ਕਰ ਸਕੋ।
ਬਿਲਕੁਲ ਬਿਲਕੁਲ
ਹਨਾ ਤੇ ਆ ਬਸ ਉਦਣ ਅਸੀਂ ਤੁਹਾਨੂੰ ਦੱਸਿਆ ਵੀ ਕੰਧ ਪਲਸਤਰ ਹੋ ਗਈ ਤੇ ਅਸੀਂ ਵਾਇਰਿੰਗ ਕਰਨੀ ਅੱਜ ਅਸੀਂ ਅਸਲ 'ਚ ਆਏ ਸੀ ਵਾਇਰਿੰਗ ਕਰਨੀ ਤੇ ਵੀਡੀਓ ਤੋਂ ਫ੍ਰੀ ਸੀ ਪਰ ਘਰ ਕੋਈ ਮਿਲਣ ਵਾਲੇ ਆ ਗਏ ਆ ਤੇ ਇਸ ਕਰਕੇ ਜਾਣਾ ਪੈਣਾ ਵਾ।
ਇਹ ਤਾਂ ਹੈ ਹੀ।
ਤੇ ਹੁਣ ਅਸੀਂ ਆਵਾਂਗੇ ਫੇਰ ਸਪੈਸ਼ਲ ਤੇ ਉਦਾਂ ਵੀ ਉਹ ਇੱਕ ਦੋ ਚੀਜ਼ਾਂ ਵੀ ਰਹਿ ਗਈਆਂ ਲਿਆਉਣ ਵਾਲੀਆਂ।
ਹਾਂ ਦੋ ਤਿੰਨ ਕੰਮ ਹੋਣ ਵਾਲੇ ਆ, ਉਹ ਕੰਮ ਕਰਾਂਗੇ ਤੇ ਬਾਕੀ ਚਲੋ ਬਹੁਤ ਵਧੀਆ ਸਾਰਿਆਂ ਨੇ ਇੰਜੋਇਮੈਂਟ ਕੀਤਾ ਇੱਥੇ। ਆਪਣੀ ਖੁਸ਼ੀ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ।
ਸਾਰਿਆਂ ਨਾਲ ਸਾਂਝੀ ਕੀਤੀ ਆਪਾਂ
ਬਹੁਤ ਵਧੀਆ ਲੱਗਾ ਸਾਨੂੰ।
ਤੇ ਸਾਡਾ ਇਹੋ ਮਕਸਦ ਆ ਕਿ ਤੁਸੀਂ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਖੁਸ਼ ਰਹੋ ਤਰੱਕੀਆਂ ਕਰੋ ਤੇ ਖੁਸ਼ੀਆਂ ਮਾਣੋ।
ਇੱਧਰ ਸਲਾਹ ਚੱਲਣੀ ਦੋਵਾਂ ਦੀ।
ਚਲੋ ਵਿੱਕੀ ਉਹ ਗਲਾਸੀ ਭਾਈ
ਚਲਿਏ ਜੀ।
ਹਾਂਜੀ ਅਸੀਂ ਕਿਹਾ ਸਮਝਾ ਦਈਏ ਵੀ ਆਪਣਾ ਹੁਣ ਐ ਵਧੀਆ ਖਾਇਆ ਪੀਆ ਬਿਮਾਰ ਨਾ ਹੋ ਜਾਏ ਹਨਾ?
ਆਹ ਨਹੀਂ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਜਦੋਂ ਸਮਝਾਈਏ ਨਾ
ਹਾਂ ਹੌਲੀ ਹੌਲੀ ਤੇ ਇੱਕੋ ਅੰਬ ਤਿੰਨਾਂ ਨੇ ਕੱਟ ਕੇ ਖਾਣਾ।
ਠੀਕ ਹੈ।
ਠੀਕ ਆ? ਉਹਨੂੰ ਖਾਸ ਕਰਕੇ ਥੋੜਾ ਹੀ ਦਿਓ ਨਿੱਕੇ ਨੂੰ।
ਹਾਂਜੀ। ਠੀਕ ਹੈ।
ਕਮਜ਼ੋਰ ਜਿਹਾ ਅੱਗੇ ਆਓ
ਸੁਖਰਾਜ ਬਾਏ।
ਬਾਏ ਕਰ ਦਿਓ। ਜਾਣਾ ਵਾ?
ਨਾਲ ਜਾਣਾ?
ਨਹੀਂ
ਨਹੀਂ ਜਾਣਾ।
ਜਿਹੜੇ ਅੰਗੂਰ ਆ ਨਾ ਉਹਨੂੰ ਪਹਿਲਾਂ ਅੱਧਾ ਘੰਟਾ ਪਾਣੀ 'ਚ ਭੇ ਕੇ ਰੱਖ ਲਿਓ ਠੀਕ ਆ?
ਠੀਕ ਹੈ।
ਅੰਬ ਵੀ ਭੇ ਕੇ ਰੱਖਿਓ।
ਠੀਕ ਹੈ ਡਾਕਟਰ ਸਾਹਿਬ ਠੀਕ ਹੈ।
ਦਵਾਈ ਦਵਾਈ ਨਿਕਲ ਜਾਂਦੀ ਜਿਹੜੀ ਲੱਗੀ ਹੋਵੇ
ਠੀਕ ਹੈ। ਚਲੋ ਠੀਕ ਹੈ ਚਲੀਏ।
ਜਾਈਏ ਫਿਰ ਆਪਾਂ?
ਹਾਂ ਚਲੋ
ਨਹੀਂ ਕਿਉਂ ਨਹੀਂ ਜਾਣਾ ਹੀ ਪੈਣਾ
ਜਾਣਾ ਹੀ ਪੈਣਾ ਹੀ ਆ ਹਾਂ ਪਾ ਕੇ ਵੇਖੋ ਉਹਨਾਂ ਨੂੰ
ਸੂਟ ਵਧੀਆ ਆ ਕੇ ਪਾ ਕੇ ਵੇਖ ਲੈ ਲੈ ਗਈਆਂ
ਸੂਟ ਪਾ ਕੇ ਵੇਲੇ ਬੜੇ ਸੋਹਣੇ
ਆ ਗਿਆ।
ਤੇ ਉਹ ਸੁਖਰਾਜ ਦੇ ਸੁਖਰਾਜ ਦੇ
ਰਾਧੀ ਵੀ ਆਏ ਨੇ।
ਚਲੋ ਫਿਰ ਹੁਣ ਹੁਣ ਆਵਾਂਗੇ ਫੇਰ ਕਿਸੇ ਦਿਨ ਫ੍ਰੀ ਹੋ ਕੇ ਠੀਕ ਆ
ਫਿਰ ਵਾਇਰਿੰਗ ਕਰਕੇ ਜਾਵਾਂਗੇ।
ਠੀਕ ਆ।
ਵਾਇਰਿੰਗ ਤੇ ਟੇਬਲ ਕੁਰਸੀਆਂ ਲਿਆਵਾਂਗੇ ਉਦੋਂ ਡੱਬੇ ਡੁੱਬੇ ਵੀ ਲਿਆਵਾਂਗੇ ਟਾਈਮ ਨਹੀਂ ਲੱਗਿਆ ਕੰਮ ਤੇ ਹਲੇ ਕਿੰਨੇ ਕਰਨ ਵਾਲੇ ਆ ਚਲੋ ਫਿਰ
ਹੂੰ
ਅੱਜ ਆ ਕੇ ਪਹੁੰਚ ਆ ਕੇ ਫ੍ਰੀ ਸੀ ਤੇ ਹੁਣ ਪ੍ਰਾਹੁਣਿਆਂ ਨੇ ਆਉਣਾ ਫਿਰ ਤਾਂ ਕਰਕੇ ਫਿਰ
ਚੱਲੀਏ ਅੱਜ ਪ੍ਰਾਹੁਣੇ ਆਉਣੇ ਆ ਫੇਰ
ਹੂੰ ਤਾਂ ਕਰਕੇ ਛੇਤੀ ਜੀ ਚਲੋ।
ਛੇਤੀ ਜਾਣਾ ਪਿਆ ਹੁਣ
ਚਲੋ
ਚਲੋ ਠੀਕ ਆ ਚੱਲਦੇ ਚੰਗਾ ਚੰਗਾ
ਵੇਲਾ
ਮਿਲੋ ਆਪਣੀਆਂ ਸਹੇਲੀਆਂ ਨੂੰ ਹੂੰ।
ਬਾਏ ਬਾਏ
ਆ ਦੀਦੀ ਬਹੁਤ ਪੜ੍ਹਦੀ ਆ ਹੂੰ ਚਲ ਆ ਜਾ ਉਹ ਗੰਢੀ
ਬਾਏ ਕਰਕੇ ਉਹ ਕਰਕੇ
ਚੱਲ ਚੰਗਾ ਸਿਮਰਨ
ਹਾਂ।
ਬਾਏ।
ਚਲੋ ਠੀਕ ਆ ਬਾਏ ਬਾਏ।
ਸੋਹਣੀਆਂ ਲੱਗਣ ਡੀਆਂ ਜੇ।
ਹਾਏ ਹਾਏ ਚੱਲ ਮੈਂ ਕਿਸ ਕਰ ਦੇ ਇੱਕ ਵੈਰੀ ਗੁੱਡ
ਵਧੀਆ ਸੋਹਣੇ ਲੱਗਣ ਦੇ ਤੁਸੀਂ ਕੀ ਕਰਦੇ ਮੈਂ ਕਿਹਾ ਅੱਜ ਤਿੰਨੇ ਭੈਣ ਭਰਾ ਬੜੇ ਸੋਹਣੇ ਲੱਗਣ ਬਾਏ ਬਾਏ ਹਾਂ ਇਹਦੇ ਉਦਾਂ ਨਹੀਂ ਇੰਨਾ ਕਮਾਉਂਦਾ ਘੱਟ ਹੀ ਕਮਾਉਂਦਾ ਉਦਾਂ ਚਲੋ
ਆਹੋ ਬਾਏ ਉਹ ਕਿੰਨਾ ਖੁਸ਼ੀ ਅੱਜ ਹਨਾ ਚਲ ਆ ਜਾਓ ਬੱਚਿਓ ਮੈਂ ਕਿਹਾ ਚੱਲ ਚੱਲੀਏ।
ਚਲੋ ਚਲੋ।
ਸਾਹਿਬ ਪਤਾ ਨਹੀਂ ਕਿੱਥੇ ਆ ਚਲੋ ਲਿਆ ਮੇਰਾ ਫੋਨ ਫੜਾ ਚਲੋ ਚਲੋ ਚਲੋ।
ਚਲੋ ਜੀ ਚੱਲ ਨਾ।